ਮੇਰੇ ਬਹੁਤ ਹੀ ਸਤਿਕਾਰਯੋਗ ਈਟੀਟੀ ਤੇਈ ਸੌ ਚੌਂਹਠ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਜੋ ਅੱਜ ਦੀ ਮੀਟਿੰਗ ਸੀ ਸਾਥੀਓ, ਜਿਹੜੀ ਕਿ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਹੈ ਸਾਡੇ ਸਾਥੀਆਂ ਦੇ ਨਾਲ ਹੋਈ, ਜਿਸ ਦੇ ਵਿੱਚ ਕਿ ਆਪਣੇ ਵਿਚਾਰ ਵਟਾਂਦਰੇ ਦੇ ਰਾਹੀਂ ਗੱਲਬਾਤ ਜਿਹੜੀ ਰੱਖੀ ਗਈ ਤੇ ਜਿੰਨੇ ਵੀ ਸਾਥੀ ਪਹੁੰਚੇ ਸੀਗੇ, ਜਿੰਨੇ ਵੀ ਉਹਨਾਂ ਦੇ ਸਾਥੀਆਂ ਦੇ ਸਵਾਲ ਜਵਾਬ ਸੀਗੇ, ਕਮੇਟੀ ਦੇ ਮੈਂਬਰਾਂ ਵੱਲੋਂ ਜਿਹੜੀ ਕਿ ਹਰ ਗੱਲਬਾਤ ਆ ਜਿਹੜੀ ਉਹਨਾਂ ਨਾਲ ਸਾਂਝੀ ਕੀਤੀ ਗਈ ਤੇ ਉਹਨਾਂ ਨੂੰ ਜਿੰਨੇ ਵੀ ਸਵਾਲਾਂ ਦੇ ਜਵਾਬ ਸੀਗੇ ਉਹ ਦਿੱਤੇ ਗਏ ਤੇ ਸਾਥੀ ਸਾਡੇ ਜਿਹੜੇ ਜਥੇਬੰਦੀ ਦੇ ਜਵਾਬਾਂ ਤੋਂ ਜਿਹੜਾ ਕਿ ਸੰਤੁਸ਼ਟ ਵੀ ਨਜ਼ਰ ਆਏ। ਤਾਂ ਸਾਥੀਓ, ਇੱਥੇ ਫਿਲਹਾਲ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਜੋ ਸਾਡੀ ਤੇਈ ਸੌ ਚੌਂਹਠ ਭਰਤੀ ਬਹਾਲ ਹੋਈ ਹੈ, ਤਾਂ ਇਸ ਸਮੇਂ ਇਸ ਨੂੰ ਪੂਰਾ ਕਰਵਾਉਣਾ ਵੀ ਸਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੀ ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਸਾਥੀਓ, ਜਿਹੜੀ ਇਹ ਟੀਮ ਹੈ ਅੱਗੇ ਦੀ ਜਿਵੇਂ ਵੀ ਵੀ ਕੋਈ ਜੋ ਵੀ ਰਣਨੀਤੀ ਜਿਹੜੀ ਤਿਆਰ ਕਰਦੀ ਹੈ, ਤਾਂ ਉਹ ਤੁਹਾਡੇ ਤੱਕ ਆਡੀਓ ਦੇ ਜ਼ਰੀਏ ਚਾਹੇ ਲਾਈਵ ਦੇ ਜ਼ਰੀਏ ਤੁਹਾਡੇ ਤੱਕ ਜਿਹੜੀ ਕੀ ਹੈ ਸਾਂਝੀ ਕੀਤੀ ਜਾਊਗੀ। ਫਿਲਹਾਲ ਸਾਥੀਓ, ਜਿਹੜੀ ਜਥੇਬੰਦੀ ਹੈ ਕੇਡਰ ਦੇ ਨਾਲ ਖੜ੍ਹੀ ਹੈ ਤੇ ਸਾਰੇ ਸਾਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਫਵਾਹਾਂ ਤੋਂ ਬਚੋ, ਕਿਸੇ ਵੀ ਸਾਥੀ ਨੇ ਅਫਵਾਹਾਂ ਦੇ ਵਿੱਚ ਨਹੀਂ ਆਉਣਾ, ਕਿਉਂਕਿ ਜਥੇਬੰਦੀ ਇਸ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਜਿਹੜਾ ਸਟਰਗਲ ਆ ਜਿਹੜਾ ਬਹੁਤ ਜ਼ਿਆਦਾ ਕਰ ਰਹੀ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਹੀ ਸਾਡੇ ਸਾਥੀ ਜਿਹੜੇ ਰੁਜ਼ਗਾਰ 'ਤੇ ਵੀ ਹੋਣਗੇ। ਤਾਂ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਈਟੀਟੀ ਤੇਈ ਸੌ ਚੌਂਹਠ ਕੇਡਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਵੀ ਟੀਮ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ, ਸਾਰੇ ਆਪੋ ਆਪਣੇ ਪੱਧਰ ਤੇ ਆਪਣੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਸੋ ਅੱਜ ਸਾਡੀ ਡਿਊਟੀ ਡਿਪਾਰਟਮੈਂਟ ਤੇ ਡੀਪੀਆਈ ਦੇ ਵਿੱਚ ਲੱਗੀ ਹੋਈ ਸੀ, ਜਿਸ ਨੂੰ ਅਸੀਂ ਨਿਭਾਇਆ ਤੇ ਡਿਪਾਰਟਮੈਂਟ ਨਾਲ ਵੀ ਗੱਲ ਹੋਈ ਹੈਗੀ ਤੇ ਡੀਪੀਆਈ ਨਾਲ ਵੀ ਗੱਲ ਹੋਈ ਹੈਗੀ, ਉਹਨਾਂ ਦੇ ਸੁਪਰਡੈਂਟ ਨਾਲ। ਡੀਪੀਆਈ ਤਾਂ ਛੁੱਟੀ ਤੇ ਨੇ ਅੱਜ, ਤੇ ਹਰਪ੍ਰੀਤ ਜੀ ਨੂੰ ਮਿਲਿਆ ਗਿਆ, ਜਿੱਥੇ ਜਿਸ ਦੇ ਵਿੱਚ ਡਾਇਰੈਕਟਰ ਸਾਹਿਬ ਨੇ ਭਰੋਸਾ ਦਿੱਤਾ ਵੀ ਜਿੰਨੀ ਵੀ ਕਾਨੂੰਨੀ ਪ੍ਰਕਿਰਿਆ ਹੈਗੀ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਲੀਗਲ ਸੈੱਲ ਲੱਗਿਆ ਹੋਇਆ, ਜਿਵੇਂ ਵੀ ਸਾਡਾ ਲੀਗਲ ਸੈੱਲ ਸਾਨੂੰ ਐਡਵਾਈਜ਼ ਕਰਦਾਗਾ, ਜਿਸ ਵੀ ਬੈਟਰ ਵੇ ਦੇ ਨਾਲ ਇਹ ਭਰਤੀ ਹੋ ਸਕਦੀ ਆ, ਅਸੀਂ ਉਸ ਤਰੀਕੇ ਨਾਲ ਇਸ ਭਰਤੀ ਨੂੰ ਪੂਰ ਚਾੜਾਂਗੇ। ਤੁਸੀਂ ਘਬਰਾਉਣਾ ਨਹੀਂ ਤੇ ਪੈਨਿਕ ਜਿਹੜਾ ਹੈਗਾ ਉਹ ਕ੍ਰੀਏਟ ਨਾ ਕਰੋ। ਸਾਰੇ ਕੈਡਰ ਦੇ ਵਿੱਚ ਬੇਨਤੀ ਆ ਵੀ ਬਿਨਾਂ ਮਤਲਬ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਨਾ ਬਣਾਓ ਤੇ ਜਿੰਨੀ ਵੀ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਸਹੀ ਜਿਹੜੀ ਹੈ ਇਨਫੋਰਮੇਸ਼ਨ ਡੇ ਬਾਏ ਡੇ ਜਿਹੜਾ ਹੈਗਾ ਤੁਹਾਨੂੰ ਅਪਡੇਟ ਕੀਤਾ ਜਾਊਗਾ। ਸੇਮ ਐਜ ਵੀਰਵਾਰ ਨੂੰ ਹੈਗਾ, ਵੀਰਵਾਰ ਨੂੰ ਜਿਹੜੀ ਮੀਟਿੰਗ ਹੈਗੀ ਉਹ ਕੰਟੀਨਿਊ ਆ, ਚੱਲੂਗੀ। ਜਿਹੜੀ ਵੀਰਵਾਰ ਦੀ ਮੀਟਿੰਗ ਦੇ ਵਿੱਚ ਟੀਮ ਦੀ ਡਿਊਟੀ ਲੱਗੀ ਆ ਉਹ ਵੀਰਵਾਰ ਨੂੰ ਪਹੁੰਚੂਗੀ। ਸੋ ਅਲੱਗ-ਅਲੱਗ ਟੀਮਾਂ ਆਪਣੇ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਜਿਹੜੀ ਡਿਊਟੀ ਲੱਗੀ ਹੋਈ ਆ ਉਹ ਆਪਦੀ ਆਪਦੀਆਂ ਸੇਵਾਵਾਂ ਦੇ ਰਿਹਾ ਹੈਗਾ।
ਸੋ ਸਾਰੇ ਕੇਡਰ ਨੂੰ ਇੱਕ ਤਾਂ ਬੇਨਤੀ ਹੈ ਵੀ ਜ਼ਿਆਦਾ ਪੈਨਿਕ ਨਾ ਕ੍ਰੀਏਟ ਕਰੋ, ਅਰਦਾਸ ਕਰੋ ਪਰਮਾਤਮਾ ਅੱਗੇ ਵੀ ਜਿਹੜੀ ਇਹ ਭਰਤੀ ਆ ਉਹ ਬ- ਚੰਗੀ ਤਰ੍ਹਾਂ ਔਰ ਵਧੀਆ ਤਰੀਕੇ ਦੇ ਨਾਲ ਪੂਰੀ ਹੋ ਜਾਏ ਜੀ। ਧੰਨਵਾਦ ਸਾਥੀਓ।